ਦੁੱਖ ਰੱਬ ਦੀ ਦਾਤ ਹੈ। ਇਹ ਦਾਤ ਕਿਉਂ ਕਿਹਾ ਦੁੱਖ ਨੂੰ? ਦੁੱਖ ਬਾਬਾ ਜੀ ਨੇ ਕਿਹਾ ਜ਼ਹਿਰ ਦੀ ਤਰ੍ਹਾਂ ਹੈ। ਸੱਪ ਸਿੱਧਾ ਡੰਗ ਮਾਰੇ ਲੋਕ ਮਰ ਜਾਂਦੇ ਆ, ਪਰ ਆ ਜਿਹੜੇ ਦਵਾਈਆਂ ਬਣਾਉਂਦੇ ਆ ਨਾ, ਇਹ ਲੱਖਾਂ ਰੁਪਈਆਂ ਦਾ ਸੱਪ ਦਾ ਜ਼ਹਿਰ ਖਰੀਦਦੇ ਆ। ਜੇ ਕਿਸੇ ਚੰਗੇ ਵੈਦ ਨੂੰ ਸੰਖੀਆ ਜ਼ਹਿਰ ਮਿਲ ਜਾਏ, ਉਹ ਜੜੀਆਂ ਬੂਟੀਆਂ ਦਾ ਮਸਾਲਾ ਪਾ ਕੇ ਉਸ ਜ਼ਹਿਰ ਨੂੰ ਦਵਾਈ ਬਣਾ ਦਿੰਦਾ ਹੈ, ਦਾਤ ਬਣ ਜਾਂਦਾ ਹੈ। ਜਦੋਂ ਮਸਾਲਾ ਪੈ ਕੇ ਦਵਾਈ ਬਣਦਾ, ਮਰਦਿਆਂ ਨੂੰ ਬਚਾ ਜਾਂਦਾ। ਬਾਬਾ ਜੀ ਨੇ ਕਿਹਾ ਦੁੱਖ ਇੱਕ ਜ਼ਹਿਰ ਹੈ, ਇਹਦੇ ਵਿੱਚ ਨਾਮ ਦਾ ਮਸਾਲਾ ਪਾ ਦੇ। ਜਦੋਂ ਦੁੱਖ ਆਵੇ, ਜਿੰਨਾ ਰੱਜ ਕੇ ਨਾਮ ਜਪੇਗਾ, ਦੁੱਖ ਤੇਰੇ ਲਈ ਦਵਾਈ ਬਣ ਜਾਏਗਾ। ਤੇ ਜਦੋਂ ਦੁੱਖ ਮੰਨ ਲਓ ਆਇਆ, ਅਸੀਂ ਕਹਿੰਦੇ ਹਾਂ ਮੈਂ ਨਾ ਜੀ ਇਹ ਉਸ ਦਿਨ ਤੋਂ ਪਾਠ ਸ਼ੁਰੂ ਕੀਤਾ, ਇੰਨੇ ਦਿਨ ਹੋ ਗਏ ਨੇ, ਹੁਣ ਮੈਂ ਕਦੀ ਪਾਠ ਛੱਡੀ ਨਹੀਂ। ਸਾਲਾਂ ਤੋਂ ਬਾਅਦ ਜਦੋਂ ਬਾਣੀ ਨਾਲ ਪਿਆਰ ਬਣ ਜਾਂਦਾ ਹੈ, ਅਸੀਂ ਕਹਿੰਦੇ ਹਾਂ ਰੱਬਾ ਜੇ ਇਹ ਦੁੱਖ ਨਾ ਆਇਆ ਹੁੰਦਾ, ਅਸੀਂ ਪਾਠ ਕਿੱਥੇ ਕਰਨਾ ਸੀ? ਕੀ ਉਹ ਦਾਤ ਨਹੀਂ ਬਣ ਗਿਆ?